ਕੰਗਨਾ ਰਣੌਤ ਅੱਜ ਬਠਿੰਡਾ ਦੀ ਕੋਰਟ ਦੇ ਵਿੱਚ ਪੇਸ਼ ਹੋਵੇਗੀ। ਤੁਹਾਨੂੰ ਦੱਸ ਦਈਏ, ਬਠਿੰਡਾ ਦੇ ਬਹਾਦਰਗੜ੍ਹ ਜੰਡੀਆਂ ਪਿੰਡ ਦੀ ਮਹਿੰਦਰ ਕੌਰ, ਜਿਸ ਦੇ ਉੱਤੇ ਕੰਗਨਾ ਰਣੌਤ ਨੇ ਟਿੱਪਣੀ ਕੀਤੀ ਸੀ ਕਿ ਇਹ ਕਿਸਾਨ ਧਰਨੇ ਤੇ 100-100 ਰੁਪਇਆ ਲੈ ਕੇ ਦਿਹਾੜੀ ਤੇ ਜਾਂਦੀਆਂ ਨੇ। ਉਸ ਤੋਂ ਬਾਅਦ ਮਾਨਹਾਨੀ ਦਾ ਕੇਸ ਬੀਬੀ ਮਹਿੰਦਰ ਕੌਰ ਵੱਲੋਂ ਜਿਹੜਾ ਕੀਤਾ ਗਿਆ ਕੰਗਨਾ ਰਣੌਤ ਦੇ ਖਿਲਾਫ, ਤਾਂ ਕਰੀਬ 4 ਸਾਲਾਂ ਬਾਅਦ ਲਗਾਤਾਰ ਇਸ ਕੇਸ ਦੀ ਪੈਰਵਾਈ ਉਹ ਪਰਿਵਾਰ ਕਰ ਰਿਹਾ। ਤਾਂ ਅੱਜ ਕੰਗਨਾ ਰਣੌਤ ਬਠਿੰਡਾ ਦੀ ਕੋਰਟ 'ਚ ਪੇਸ਼ ਹੋਣਾ ਹੈ। 2 ਵਜੇ ਦੇ ਕਰੀਬ ਦਾ ਸਮਾਂ ਜਿਹੜਾ ਰੱਖਿਆ ਗਿਆ। ਤਾਂ ਤਸਵੀਰ ਦਿਖਾ ਦੇਣਾ, ਪੁਲਿਸ ਦੇ ਵੀ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਸੁਰੱਖਿਆ ਦੇ ਕੜੇ ਪ੍ਰਬੰਧ ਜਿਹੜੇ ਆ ਕੀਤੇ ਹੋਏ, ਕਿਉਂਕਿ ਕੰਗਨਾ ਰਣੌਤ ਇਸ ਤੋਂ ਪਹਿਲਾਂ ਵੀ ਗੱਲ ਕਰ ਲਈਏ, ਹਾਈ ਕੋਰਟ ਦੀ ਗੱਲ ਕਰ ਲਈਏ, ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਤਾਂ ਲਗਾਤਾਰ ਕੰਗਨਾ ਰਣੌਤ ਨੂੰ ਜਿਹੜੇ ਆ ਝਟਕੇ ਲੱਗਦੇ ਰਹੇ ਆ। ਤਾਂ ਉਹਦੇ ਵਕੀਲ ਵੱਲੋਂ ਜਿਹੜੀ ਹੈ ਇਹ ਵੀ ਇੱਕ ਐਪਲੀਕੇਸ਼ਨ ਲਾਈ ਗਈ ਸੀ ਕਿ ਕੰਗਨਾ ਰਣੌਤ ਨੂੰ ਜਿਹੜਾ ਵੀਡੀਓ ਕਾਨਫਰੰਸ ਜਿਹੜੀ ਉਹਦੀ ਪੇਸ਼ੀ ਹੋਵੇ, ਪਰ ਉਹ ਵੀ ਜਿਹੜੀ ਕਿਤੇ ਨਾ ਕਿਤੇ ਖਾਰਜ ਕਰ ਦਿੱਤੀ ਗਈ। ਤੇ ਹੁਣ ਅੱਜ ਕੰਗਨਾ ਰਣੌਤ ਬਠਿੰਡਾ ਦੀ ਕੋਰਟ ਦੇ ਵਿੱਚ ਜਿਹੜਾ ਇੱਥੇ 2 ਵਜੇ ਉਹਨੇ ਪੇਸ਼ ਹੋਣਾ ਹੈ। ਤੇ ਇਹ ਉਸ ਤੋਂ ਪਹਿਲਾਂ ਦੇ ਪ੍ਰਬੰਧ ਤੁਹਾਨੂੰ ਦਿਖਾ ਰਹੇ ਹਾਂ, ਪੁਲਿਸ ਦੇ ਕਰੜੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ ਉਹ ਕੀਤੇ ਹੋਏ ਆ, ਕਿਉਂਕਿ ਕੰਗਨਾ ਰਣੌਤ ਇਸ ਤੋਂ ਪਹਿਲਾਂ ਜਿਹੜਾ ਐਪਲੀਕੇਸ਼ਨ ਲਗਾ ਚੁੱਕਿਆ, ਉਹਦਾ ਵਕੀਲ ਵੱਲੋਂ ਵੀ ਇਹਨੂੰ ਵੀਡੀਓ ਕਾਨਫਰੰਸ ਜਿਹੜੀ ਉਹਦੀ ਪੇਸ਼ੀ ਹੋਵੇ, ਪਰ ਉਹ ਵੀ ਕਿਤੇ ਨਾ ਕਿਤੇ ਸਵੀਕਾਰ ਨਹੀਂ ਕੀਤੀ ਗਈ। ਤਾਂ ਹੁਣ ਅੱਜ ਤੁਸੀਂ ਦੇਖ ਰਹੇ ਹੋ ਇਹ ਪੁਲਿਸ ਦੇ ਇੱਕ ਸੁਰੱਖਿਆ ਜਿਹੜੇ ਕਰੜੇ ਪ੍ਰਬੰਧ ਹੈ ਉਹ ਕੀਤੇ ਗਏ ਆ, ਕਿਉਂਕਿ ਲਗਾਤਾਰ ਇਹ ਗੱਲ ਜਿਹੜੀ ਸਾਹਮਣੇ ਆ ਰਹੀ ਸੀ ਕਿ ਕੰਗਨਾ ਰਣੌਤ ਜਿਹੜੀ ਆ ਪੇਸ਼ ਨਹੀਂ ਹੋ ਰਹੀ ਲਗਾਤਾਰ। ਪਹਿਲਾਂ ਉਹਨੇ ਹਾਈ ਕੋਰਟ ਦਾ ਰੁਖ ਕੀਤਾ, ਹਾਈ ਕੋਰਟ ਤੋਂ ਉਹਨੂੰ ਝਟਕਾ ਲੱਗਿਆ, ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਉਹਨੇ ਜਿਹੜੀ ਐਪਲੀਕੇਸ਼ਨ ਲਾਈ ਹੈ ਤਾਂ ਉੱਥੇ ਵੀ ਜਿਹੜੀ ਉਹਦੀ ਸੁਣਵਾਈ ਨਹੀਂ ਹੋਈ। ਤਾਂ ਅੱਜ ਕੰਗਨਾ ਰਣੌਤ ਜਿਹੜੀ ਹੈ ਬਠਿੰਡਾ ਦੀ ਕੋਰਟ ਦੇ ਵਿੱਚ ਉਹਦੀ ਪੇਸ਼ੀ ਹੋਣੀ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਦੇਣਾ, ਪੁਲਿਸ ਦੇ ਜਿਹੜੇ ਅਧਿਕਾਰੀ ਨੇ ਲਗਾਤਾਰ ਸੁਰੱਖਿਆ ਪ੍ਰਬੰਧਾਂ ਦਾ ਜਿਹੜਾ ਜਾਇਜ਼ਾ ਲੈ ਰਹੇ, ਕਿਉਂਕਿ ਅੱਜ 2 ਵਜੇ ਦੇ ਕਰੀਬ ਦਾ ਜਿਹੜਾ ਸਮਾਂ ਹੈਗਾ, ਕਿਉਂਕਿ ਕੋਰਟ ਵੱਲੋਂ ਜਿਹੜਾ ਆਰਡਰ ਹੋਇਆ ਸੀ ਕਿ ਉਹਨੂੰ ਜਿਹੜਾ ਅੱਜ ਇੱਥੇ ਪੇਸ਼ ਹੋਣਾ ਹੈ, ਤਾਂ ਉਸ ਪੇਸ਼ੀ ਤੋਂ ਪਹਿਲਾਂ ਜਿਹੜੇ ਤੁਸੀਂ ਦੇਖ ਰਹੇ ਹੋ ਪੁਲਿਸ ਦੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ, ਕਿਉਂਕਿ ਕੰਗਨਾ ਰਣੌਤ ਜਿਹੜੀ ਮਾਨਹਾਨੀ ਦੇ ਕੇਸ ਦੇ ਵਿੱਚ ਅੱਜ ਬਠਿੰਡਾ 'ਚ ਪੇਸ਼ ਹੋਣਾ, ਤਾਂ ਉਸ ਤੋਂ ਪਹਿਲਾਂ ਸੁਰੱਖਿਆ ਜਿਹੜੀ ਹੈਗੀ ਹੈ ਉਹ ਯਕੀਨੀ ਬਣਾਉਣ ਵਾਸਤੇ ਪੁਲਿਸ ਦੇ ਜਿਹੜੇ ਅਧਿਕਾਰੀ ਆ ਲਗਾਤਾਰ ਇੱਥੇ ਮੁਲਾਕਾਤ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ ਜਿਹੜੀ ਪੁਲਿਸ ਦੀ ਟੀਮਾਂ ਹੈਗੀਆਂ ਕਿ ਕੋਈ ਵੀ ਸ਼ਰਾਰਤੀ ਅਨਸਰ ਅੰਦਰ ਨਾ ਜਾ ਪਾਏ, ਕੋਈ ਮਾਹੌਲ ਨਾ ਖਰਾਬ ਕਰ ਪਾਏ। ਇਸ ਕਰਕੇ ਤੁਸੀਂ ਦੇਖੋ ਅੱਜ ਇਹ ਤਮਾਮ ਪੁਲਿਸ ਫੋਰਸ ਜਿਹੜੀ ਇੱਥੇ ਤੈਨਾਤ ਕੀਤੀ ਗਈ ਹੈ, ਕਿਉਂਕਿ ਅੱਜ 2 ਵਜੇ ਦੇ ਕਰੀਬ ਕੰਗਨਾ ਰਣੌਤ ਦੀ ਜਿਹੜੀ ਹੈ ਇੱਥੇ ਪੇਸ਼ੀ ਹੋਣੀ ਹੈ। ਬਹਾਦਰਗੜ੍ਹ ਜੰਡੀਆਂ ਪਿੰਡ ਦੀ ਜਿਹੜੀ ਬਜ਼ੁਰਗ ਬੀਬੀ ਹੈਗੀ ਹੈ ਮਹਿੰਦਰ ਕੌਰ, ਉਹਦੇ ਵੱਲੋਂ ਜਿਹੜਾ ਕੇਸ ਹੈ ਉਹ ਕੀਤਾ ਗਿਆ ਸੀਗਾ, ਮਾਨਹਾਨੀ ਦਾ ਕੇਸ ਕੀਤਾ ਗਿਆ। ਤਾਂ ਉਸ ਤੋਂ ਬਾਅਦ ਅੱਜ 2 ਵਜੇ ਦੇ ਕਰੀਬ ਜਿਹੜਾ ਹੈ ਕੰਗਨਾ ਰਣੌਤ ਨੇ ਬਠਿੰਡਾ ਦੀ ਕੋਰਟ ਦੇ ਵਿੱਚ ਪੇਸ਼ ਹੋਣਾ, ਜਿਸ ਤੋਂ ਪਹਿਲਾਂ ਪੁਲਿਸ ਦੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈਗੇ ਆ ਉਹ ਕੀਤੇ ਗਏ। ਇੱਥੇ ਤੁਸੀਂ ਦੇਖੋ ਜਿੱਥੇ ਬੈਰੀਕੇਡਿੰਗ ਹੈਗੀ ਉੱਥੇ ਜਿਹੜੇ ਰੱਸੇ ਵੀ ਲਾਏ ਜਾਣੇ ਆ। ਤਾਂ ਇਸ ਪਾਸੇ ਵੀ ਤੁਹਾਨੂੰ ਦਿਖਾ ਦਿੰਦਾ, ਲੇਡੀਜ਼ ਪੁਲਿਸ ਵੀ ਇੱਥੇ ਤੈਨਾਤ ਕੀਤੀ ਗਈ ਹੈ, ਕਿਉਂਕਿ ਅੱਜ ਜਿਹੜਾ 2 ਵਜੇ ਦਾ ਜਿਹੜਾ ਸਮਾਂ ਹੈ ਉਹ ਉਹ ਰੱਖਿਆ ਗਿਆ। ਇੱਥੇ 2 ਵਜੇ ਦਾ ਸਮਾਂ ਰੱਖਿਆ ਗਿਆ। 2 ਵਜੇ ਦੇ ਕਰੀਬ ਜਿਹੜੀ ਕੰਗਨਾ ਰਣੌਤ ਇੱਥੇ ਪੇਸ਼ ਹੋਊਗੀ, ਕਿਉਂਕਿ ਫਿਜ਼ੀਕਲ ਤੌਰ ਦੇ ਉੱਤੇ ਉਹਨੇ ਪੇਸ਼ ਹੋਣਾ। ਤਾਂ ਇਸ ਕਰਕੇ ਤੁਹਾਨੂੰ ਦੱਸ ਦਈਏ, ਇਹ ਮਾਮਲਾ ਕਰੀਬ 4 ਸਾਲ ਤੋਂ ਚੱਲ ਰਿਹਾ। ਲਗਾਤਾਰ 4 ਸਾਲਾਂ ਤੋਂ ਬਹਾਦਰਗੜ੍ਹ ਜੰਡੀਆਂ ਪਿੰਡ ਦੀ ਬਜ਼ੁਰਗ ਬੀਬੀ ਮਹਿੰਦਰ ਕੌਰ, ਜਿਹਦੇ ਉੱਤੇ ਟਿੱਪਣੀ ਕੰਗਨਾ ਰਣੌਤ ਨੂੰ ਮਹਿੰਗੀ ਪਈ ਹੈ, ਤਾਂ ਕਾਫੀ ਜ਼ਿਆਦਾ ਇਹ 3-4 ਸਾਲ ਤੋਂ ਜਿਹੜਾ ਇਹ ਕੇਸ ਚੱਲਦਾ ਆ ਰਿਹਾ। ਤਾਂ ਅੱਜ ਕੰਗਨਾ ਰਣੌਤ ਨੂੰ ਬਠਿੰਡਾ ਕੋਰਟ ਦੇ ਵਿੱਚ ਫਿਜ਼ੀਕਲ ਤੌਰ ਤੇ ਪੇਸ਼ ਹੋਣ ਤੋਂ ਪਹਿਲਾਂ ਪੁਲਿਸ ਦੀ ਤਿਆਰੀ ਹੈ। ਤਾਂ 2 ਵਜੇ ਦੇ ਕਰੀਬ ਦੇਖਦੇ ਹਾਂ ਕੰਗਨਾ ਰਣੌਤ ਅੱਜ ਪੇਸ਼ ਹੁੰਦੀ ਹੈ ਜਾਂ ਨਹੀਂ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।